ਇਹ ਘਟਨਾ ਮੈਂ ਸਾਂਝੀ ਕਰਨੀ ਹੈ ਉਸ ਮਹਾਂਪੁਰਖ ਦੀ ਦ੍ਰਿੜਤਾ, ਉਸ ਮਹਾਂਪੁਰਖ ਦੀ ਅਡੋਲਤਾ, ਉਸ ਭਗਤ ਮਹਾਂਪੁਰਖ ਦੇ ਅੰਦਰ ਦੀ ਚੜ੍ਹਦੀ ਕਲਾ। ਉਹ ਤੁਹਾਡੇ ਸਾਹਮਣੇ ਹੈ ਕਿ ਭਗਤ ਜੀ ਦੇ ਸਾਹਮਣੇ ਬਾਦਸ਼ਾਹ ਨੇ ਗਾਂ ਹੈ ਮਰੀ। ਇਹ ਪੂਰਾ ਗੁਰੂ ਗ੍ਰੰਥ ਸਾਹਿਬ, ਅੱਜ ਕੱਲ੍ਹ ਦੇ ਕੁਝ ਪ੍ਰਚਾਰਕਾਂ ਨੇ ਇਹਦੇ ਅਰਥ ਬਦਲ ਦਿੱਤੇ ਆ, ਮੈਂ ਨਾਂ ਨਹੀਂ ਲੈਣਾ, ਪਰ ਮੈਂ ਜ਼ਿਕਰ ਤਾਂ ਕਰਨਾ ਪਿਆ ਕਿਉਂਕਿ ਪੜ੍ਹੀ ਲਿਖੀ ਸ਼੍ਰੇਣੀ ਉਹ ਅਰਥ ਪ੍ਰਵਾਨ ਕਰਨ ਲੱਗ ਪਈ। ਉੱਥੇ ਗਾਂ ਮਾਰ ਦਿੱਤੀ। ਭਗਤ ਜੀ ਬੋਲਦੇ ਨੇ ਰਾਮ। ਉਹਨਾਂ ਨੂੰ ਬਾਦਸ਼ਾਹ ਨੇ ਕਿਹਾ ਵੀ ਤੂੰ ਮੇਰੇ ਸਾਹਮਣੇ ਆਪਣੀ ਜ਼ਬਾਨ ਤੋਂ ਨਾ ਖੁਦਾ ਬੋਲ, ਅੱਲਾ ਬੋਲ। ਉਹ ਕਹਿੰਦੇ ਨਾ। ਦੂਜੀ ਗੱਲ ਜੇ ਨਹੀਂ ਤੇ ਮਰੀ ਹੋਈ ਗਾਂ ਜਿੰਦੀ ਕਰ। ਭਗਤ ਜੀ ਕਹਿੰਦੇ ਨੇ ਰਾਜਨ ਬਾਦਸ਼ਾਹ, ਕਦੀ ਮਰੇ ਹੋਏ ਕੋਈ ਜਿੰਦੇ ਹੋਏ ਆ? ਕਹਿਣ ਲੱਗੇ ਫਿਰ ਰਾਮ ਕਾਸ ਲਈ ਬੋਲ ਰਹੇ? ਕਹਿਣ ਲੱਗੇ ਮੇਰਾ ਮਰਿਆ ਮੇਰਾ ਕਿਆ ਜਿੰਦਾ ਨਹੀਂ ਹੋਣਾ, ਪਰ ਜਿਹਦਾ ਤੂੰ ਜ਼ਿਕਰ ਕਰ ਰਿਹਾ ਉਹ ਚਾਹੇ ਤੇ ਮਿੱਟੀ ਵਿੱਚ ਜਿੰਦ ਪਾ ਸਕਦਾ। ਉੱਥੇ ਫਿਰ ਭਗਤ ਨਾਮਦੇਵ ਜੀ ਦੇ ਪੈਰਾਂ 'ਚ ਬੇੜੀਆਂ, ਹੱਥਾਂ 'ਚ ਹੱਥ ਕੜੀਆਂ ਪਾ ਕੇ, ਇਹ ਸਾਰੇ ਗੁਰੂ ਗ੍ਰੰਥ ਸਤਾਈ ਅੰਗ ਨੇ, ਪਦੇ ਨੇ ਸ਼ਬਦ ਦੇ, ਉਹਨੇ ਤਸ਼ੱਦਦ ਕਰਨ ਲੱਗੇ, ਮਾਰਦੇ ਨੇ। ਉਨੀ ਦੇਰ ਨੂੰ ਭਗਤ ਜੀ ਦੀ ਮਾਂ ਆ ਜਾਂਦੀ ਹੈ। ਉਹ ਬਾਣੀ ਵਿੱਚ ਜੋ ਸ਼ਬਦ ਹੈ, ਉਹ ਕਹਿੰਦੀ ਪੁੱਤਰ ਤੂੰ ਸਮਦ੍ਰਿਸ਼ਟੀ ਵਾਲਾ ਹੈ, ਤੇਰੇ ਮਨ 'ਚ ਰੰਚਕ ਮਾਤਰ ਵੀ ਪ੍ਰਭੂ ਦੇ ਨਾਮ ਦੀ ਕੋਈ ਦਵੈਸ਼ ਨਹੀਂ, ਤੂੰ ਐਵੇਂ ਮਾਰ ਖਾ ਰਿਹਾ ਹੈ, ਤੂੰ ਰਾਮ ਛੋੜ ਕੇ ਖੁਦਾ ਬੋਲ, ਸਾਰਾ ਝੰਜਟ ਮੁੱਕ ਜਾਏ। ਇਹ ਜਿੰਨਾ ਤੇਰੇ ਤੇ ਤਸ਼ੱਦਦ ਹੋ ਰਿਹਾ, ਇੱਕ ਲਫ਼ਜ਼ ਹੀ ਬਦਲਣਾ ਨਾ, ਤੂੰ ਰਾਮ ਮਤ ਬੋਲ, ਖੁਦਾ ਬੋਲ। ਉਹਨਾਂ ਦੀ ਦ੍ਰਿੜਤਾ ਦੇਖੋ, ਕਹਿਣ ਲੱਗੇ ਮਾਂ ਜਨਮ ਤੂੰ ਦਿੱਤਾ ਹੈ, ਦੁੱਧ ਤੇਰਾ ਪੀਤਾ ਹੈ, ਤੂੰ ਮੇਰੀ ਮਾਂ ਨਹੀਂ, ਮੈਂ ਤੇਰਾ ਪੁੱਤ ਨਹੀਂ, ਮੈਂ ਮਰਦੇ ਦਮ ਤੱਕ ਰਾਮ ਹੀ ਬੋਲਾਂਗਾ। ਉਹਦੇ ਤੁਹਾਡਾ ਇਹ ਸ਼ਬਦ ਹੈ, ਸੁਲਤਾਨ ਪੁੱਛੇ ਸੁਣ ਬੇਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਇਹ ਮੈਂ ਵਿੱਚੋਂ ਵਿੱਚੋਂ ਤੁਕਾ ਲੈਣ ਲੱਗਾ, ਪੂਰਾ ਸ਼ਬਦ ਬਹੁਤ ਲੰਮੇਰਾ ਹੈ। ਸੁਲਤਾਨ ਪੁੱਛੇ ਸੁਣ ਬੇਨਾਮਾ, ਬੇਨਾਮਾ ਹੋਏ ਨਾਮਦੇਵ, ਦੇਖੋ ਰਾਮ ਤੁਮਾਰੇ ਕਾਮਾ, ਜਿਸ ਰਾਮ ਕੋ ਤੂੰ ਪੁਕਾਰਤਾ ਹੈ, ਦੱਸ ਉਹਦੀ ਤਾਕਤ ਕਿੰਨੀ ਹੈ। ਦੇਖੋ ਰਾਮ ਤੁਮਾਰੇ ਕਾਮਾ, ਨਾਮਾ ਸੁਲਤਾਨ ਬਾਦੁਲਾ, ਦੇਖੂੰ ਤੇਰਾ ਹਰ ਬੀਠੁਲਾ। ਕਿਉਂਕਿ ਭਗਤ ਜੀ ਬੀਠਲ ਸ਼ਬਦ ਵੀ ਕਹਿੰਦੇ ਸਨ ਨਾ, ਤੇ ਦੇਖੂੰ ਤੇਰਾ ਹਰ ਬੀਠਲਾ, ਬਿਸਮਿਲ ਦਿਓ ਗਿਓ ਦਿਓ ਗਊ ਦਿਓ ਜਵਾਏ, ਨਾਤਰ ਗਰਦਨ ਮਾਰੂ ਠਾਏ, ਐਸ ਮਰੀ ਗਾਂ ਨੂੰ ਜਿੰਦੀ ਕਰਨ ਤੇ ਤੇਰੀ ਗਰਦਨ ਲਾਹ ਦਿਆਂਗਾ। ਅੱਗੋਂ ਭਗਤ ਜੀ ਕਹਿੰਦੇ ਬਾਦਸ਼ਾਹ ਐਸੀ ਕਿਉਂ ਹੋਏ, ਇਹ ਕਦੀ ਹੋ ਸਕਦਾ ਹੈ? ਬਿਸਮਿਲ ਕੀਆ ਨਾ ਜੀਵੈ ਕੋਏ, ਜਿਹੜੇ ਮਰ ਚੁੱਕੇ ਨੇ ਉਹ ਜਿਉਂਦੇ ਨਹੀਂ ਹੁੰਦੇ। ਕਹਿਣ ਲੱਗੇ ਫਿਰ ਤੇਰਾ ਰਾਮ। ਅੱਗੇ ਭਗਤ ਜੀ ਕਹਿੰਦੇ ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ, ਮੈਂ ਨਹੀਂ ਜਿੰਦਾ ਕਰ ਸਕਦਾ, ਜੇ ਮੇਰੇ ਰਾਮ ਨੂੰ ਚੈਲੰਜ ਕਰੇਗਾ ਉਹ ਮੁੱਟੀ ਮਿੱਟੀ ਵਿੱਚ ਵੀ ਜਾਨ ਪਾ ਸਕਦਾ ਹੈ।
ਉਹ ਕਰ ਸਕਦਾ। ਹੁਣ ਧਿਆਨ ਰੱਖਿਓ ਇਸ ਗੱਲ ਨੂੰ, ਉੱਥੇ ਪੂਰਾ ਜ਼ਿਕਰ ਹੈ ਗਾਂ ਜਿੰਦੀ ਹੋਣ ਦਾ, ਉੱਥੇ ਦੁੱਧ ਚੋਣ ਦਾ ਜ਼ਿਕਰ ਹੈ। ਬਿਸਮਿਲ ਕੀਆ ਨਾ ਜੀਵੈ ਕੋਏ, ਕਹਿਣ ਲੱਗੇ ਕਿ ਮੇਰਾ ਕੀਆ ਕਛੂ ਨਾ ਹੋਏ, ਕਰਹਿ ਰਾਮ ਹੋਏ ਸੋਏ। ਅਗਲੀ ਤੁਕ ਰੁਦਨ ਕਰੇ ਨਾਮੇ ਕੀ ਮਾਏ। ਅਰਥ ਸੁਣਿਓ, ਨਾਮਦੇਵ ਜੀ ਦੀ ਮਾਂ ਆ ਗਈ ਰੋ ਰਹੀ, ਕਹਿਣ ਲੱਗੀ ਪੁੱਤਰ ਛੋੜ ਰਾਮ ਕੀ ਨਾ ਭਜੈ ਖੁਦਾਏ, ਛੱਡ ਦੇ ਰਾਮ ਮੇਰੇ ਬੱਚਿਆ, ਤੂੰ ਖੁਦਾ ਖੁਦਾ ਬੋਲ। ਅੱਗੋਂ ਭਗਤ ਜੀ ਉੱਤਰ ਦਿੰਦੇ ਨੇ, ਰਾਮ ਛੋੜ ਰਾਮ ਕੀ ਨਾ ਭਜੈ ਖੁਦਾਏ, ਨਾ ਹੋ ਤੇਰਾ ਪੁੰਗੜਾ ਨਾ ਤੂੰ ਮੇਰੀ ਮਾਏ, ਪਿੰਡ ਪਰੈ ਤੋ ਹਰ ਗੁਣ ਗਾਏ। ਪਿੰਡ ਪਰੈ ਮੀਨਸ ਕਿ ਮੇਰਾ ਸਰੀਰ ਸੱਚੀ ਮੁੱਚੀ ਟੁਕੜੇ ਟੁਕੜੇ ਹੋ ਜਾਏ, ਮੇਰੇ ਟੁਕੜਿਆਂ ਵਿੱਚੋਂ ਵੀ ਰਾਮ ਕੀ ਆਵਾਜ਼ ਨਿਕਲੇਗੀ। ਪਿੰਡ ਪਰੈ ਤੋ ਹਰ ਗੁਣ ਗਾਏ। ਅੱਗੇ ਕਹਿੰਦੇ ਗੰਗ ਜਮਨ ਜੋ ਉਲਟੀ ਬਹੈ ਤਉ ਨਾਮਾ ਹਰ ਕਰਤਾ ਰਹੇ। ਗੰਗਾ ਤੇ ਯਮਨਾ ਆਪਣੇ ਪ੍ਰਵਾਹ ਨੂੰ ਚੇਂਜ ਕਰ ਸਕਦੀਆਂ ਨੇ, ਪਰ ਨਾਮਦੇਵ ਮਰ ਜੂਗਾ, ਬੋਲੂਗਾ ਰਾਮ ਹੀ। ਅਗਲੀ ਫਿਰ ਹੋਇਆ ਕੀ ਜੀ, ਪਾਵੋਂ ਬੈੜੀ ਹਾਥੋਂ ਤਾਲ। ਉਹ ਨਾਮਦੇਵ ਜੀ ਨੂੰ ਮਾਰ ਰਹੇ ਨੇ। ਉਹ ਇਕਤਾਰੇ ਨਾਲ ਗਾਉਂਦੇ ਸਨ ਨਾ ਭਗਤ ਨਾਮਦੇਵ, ਸ਼ਾਇਦ ਤੁਹਾਨੂੰ ਪਤਾ ਹੋਣਾ ਅੱਜ ਵੀ ਜਿਹੜਾ ਉਹਨਾਂ ਦਾ ਜਨਮ ਸਥਾਨ ਹੈ, ਜੋ ਮੈਂ ਪਹਿਲਾਂ ਦਰਸ਼ਨ ਕਾਫੀ ਸਮਾਂ ਪਹਿਲਾਂ ਕਰਕੇ ਆਇਆ, ਉੱਥੇ ਅੱਠੇ ਪਹਿਰ ਕੀਰਤਨ ਹੁੰਦਾ ਜੀ। ਆਪ ਜੀ ਗਏ ਹੋਵੋਗੇ ਉੱਥੇ। ਇੱਕ ਆਦਮੀ ਪਿੰਡਾਂ, ਕਈਆਂ ਪਿੰਡਾਂ ਦੀ ਡਿਊਟੀਆਂ ਨੇ, ਇੱਕ ਆਦਮੀ ਇੱਕ ਤਾਰਾ ਪਕੜ ਕੇ ਖਲੋਤਾ ਹੈ, ਉਹ ਜਾਪ ਕਰ ਰਿਹਾ। ਉਹਨਾਂ ਕਿਹਾ ਮੇਰਾ ਤੁਸੀਂ ਸਾਜ਼ ਤਾਂ ਖੋਹ ਲਿਆ, ਪਰ ਮੇਰੇ ਕੋਲ ਸਾਜ਼ ਦਾ ਸਾਧਨ ਹੈ। ਪੈਰਾਂ 'ਚ ਪਾਈਆਂ ਬੇੜੀਆਂ, ਹੱਥਾਂ 'ਚ ਹੱਥ ਕੜੀਆਂ ਦੇ, ਦੋਨੋਂ ਹੱਥ ਮਾਰੇ, ਸੰਗਲ ਵਿੱਚੋਂ ਆਵਾਜ਼ ਆਏ। ਉਹ ਕਹਿਣ ਰਾਮ ਛੋੜ, ਉਹ ਸੰਗਲ ਦੀ ਧੁਨੀ ਨਾਲ ਹੀ ਰਾਮ ਰਾਮ ਬੋਲਣ ਲੱਗ ਪਏ। ਪਾਵੋਂ ਬੇੜੀ ਹਾਥੋਂ ਤਾਲ, ਨਾਮਾ ਨਾਮਾ ਗਾਵੇ ਗੁਣ ਗੋਪਾਲ, ਗੰਗ ਜਮਨ ਜੋ ਉਲਟੀ ਬਹਿ ਤੋ ਨਾਮਾ ਹਰ ਕਰਤਾ ਰਹੇ। ਹੁਣ ਅਗਲੀ ਗੱਲ ਕੀ ਹੋਈ, ਮਾਂ ਨੂੰ ਵੀ ਜਵਾਬ ਦੇ ਦਿੱਤਾ, ਤਸ਼ੱਦਦ ਵੀ ਹੋ ਰਿਹਾ ਹੈ, ਤੇ ਇੱਕੋ ਗੱਲ ਕਹੀ, ਮੈਂ ਤਾਂ ਰੱਬ ਆਸਰੇ ਬੈਠਾ ਜੀ, ਤੇਰਾ ਹੀ ਸਹਾਰਾ ਹੈ। ਹੁਣ ਅਗਲੇ ਸ਼ਬਦ ਨੇ, ਸਾਤ ਘੜੀ ਜਾਂ ਬੀਤੀ ਸੁਣੀ, ਅਜਹੂ ਨਾ ਆਇਓ ਤਰਭਵਨ ਧਣੀ, ਪਾਖੰਤਨ ਬਾਜ ਬਜਾਇਲਾ। ਆ ਬਜਾਇਲਾ ਸ਼ਬਦ ਤੁਹਾਡੇ ਮਰਾਠੀ ਦਾ ਹੈ। ਪਾਖੰਤਨ ਬਾਜ ਬਜਾਇਲਾ, ਗਰੜ ਚੜੇ ਗੋਬਿੰਦ ਆਇਲਾ। ਅੱਜ ਜਦੋਂ ਆਪਾਂ ਪਠ ਪਾਠ ਕਰਾਂਗੇ ਆਲਾ ਤੇ ਨਿਵਾਰਨਾ, ਯਾਦ ਰੱਖਿਓ ਇਹ ਸ਼ਬਦ ਹੈ ਆਇਲਾ। ਆਇਲਾ ਦਾ ਅਰਥ ਤੁਸੀਂ ਜਾਣਦੇ ਹੋ, ਆ, ਆ ਗਿਆ। ਸਾਤ ਘੜੀ ਜਬ ਬੀਤੀ ਸੁਣੀ, ਅਜੂ ਨਾ ਆਇਓ ਤਰਭਵਨ ਧੁਣੀ, ਤਰਭਵਨ ਧਣੀ, ਪਾਖੰਤਨ ਬਾਜ ਬਜਾਇਲਾ, ਗਰੜ ਚੜੇ ਗੋਬਿੰਦ ਆਇਲਾ। ਹੁਣ ਵੇਖੋ ਆਵਾਜ਼ ਕੀ ਆਈ। ਰਾਜਾ ਵੀ ਕਹੇ, ਗਰੀ ਮਰੀ ਗਾਂ ਵੀ ਕਹੇ, ਭਗਤ ਜੀ ਤੇ ਤਸ਼ੱਦਦ ਵੀ ਹੋ ਰਿਹਾ ਹੈ। ਆਵਾਜ਼ ਆਈ, ਕਹੇ ਤਾਂ ਧਰਨ ਅਕੋਡੀ ਕਰੂੰ, ਸੁਣਿਓ, ਭਗਤ ਨਾਮਦੇਵ ਜੀ ਨੂੰ ਪਰਮੇਸ਼ਵਰ ਕਹਿ ਰਿਹਾ, ਨਾਮਦੇਵ, ਕਿਉਂਕਿ ਮੈਂ ਤਾਂ ਅੱਜ ਤੁਕਾਂ ਲਈਆਂ, ਉੱਥੇ ਅੱਜ ਭਗਤ ਜੀ ਨੇ ਗੱਲ ਕਰਨੀ ਹੈ ਪਰਮਾਤਮਾ ਨਾਲ, ਪਰਮੇਸ਼ਵਰ ਨਾਲ ਉਹਨਾਂ ਗੱਲਬਾਤ ਕਰਨੀ। ਵਾਹਿਗੁਰੂ ਜੀ ਨੇ ਕਿਹਾ, ਕਹੇ ਤਾਂ ਧਰਨ ਅਕੋਡੀ ਕਰੋ, ਅਕੋਡੀ ਦਾ ਅਰਥ ਨਾ ਟੇਢੀ। ਜੇ ਤੁਸੀਂ ਚਾਹੋ ਇਸ ਧਰਤੀ ਨੂੰ ਚੁੱਕ ਕੇ ਟੇਢੀ ਕਰ ਦਿਆਂ ਜਿਹੜੇ ਤੇਰੇ ਤੇ ਜ਼ੁਲਮ ਕਰਦੇ ਆ। ਕਹੇ ਤਾਂ ਲੇਕਰ ਉੱਪਰ ਧਰੂ, ਜੇ ਮੈਂ ਚਾਹਾਂ ਇਸ ਧਰਤੀ ਨੂੰ ਪੁੱਠੀ ਟੰਗ ਦਿਆਂ। ਕਹੇ ਤਾਂ ਮੁਈ ਗਊ ਦਿਉ ਜਿਆਏ, ਸਭ ਕੋਈ ਦੇਖੇ ਪਤਿਆਏ। ਸਾਰੀ ਦੁਨੀਆ ਨੂੰ ਭਗਤ ਪਤਾ ਲੱਗ ਜੂ ਨਾਮਦੇਵ ਦੀ ਮੇਰੇ ਨਾਲ ਕੀ ਮੁਹੱਬਤ ਹੈ। ਭਗਤ ਜੀ ਕਹਿਣ ਲੱਗੇ, ਧਰਤੀ ਐਵੇਂ ਪੁੱਠੀ ਸਿੱਧੀ ਕੀ ਕਰਨੀ ਹੈ, ਦੂਜਿਆਂ ਦਾ ਕਸੂਰ ਕੀ, ਆ ਮਰੀ ਗਾਂ ਜਿਉਂਦੀ ਕਰੇ, ਦੁੱਧ ਪੀ ਕੇ ਘਰ ਜਾਣ। ਸੱਚੀ ਇਸ ਨਹੀਂ ਹੋਇਆ। ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਮੈਂ ਸਿਰਫ ਇਹ ਘਟਨਾਵਾਂ ਤੁਹਾਨੂੰ ਬਿਲਕੁਲ ਬਰੀਫ ਥੋੜੀਆਂ ਸਾਂਝੀਆਂ ਕੀਤੀਆਂ, ਛੋਟੀਆਂ, ਕਿਉਂਕਿ ਅਸੀਂ ਲੋਕ ਇਹ ਸ਼ਬਦ ਪੜ੍ਹਨੇ ਆ ਪਰ ਡਰਦੇ ਅਸੀਂ ਕਥਾ ਨਹੀਂ ਕਰਦੇ, ਕਿਉਂਕਿ ਲੋਕੀ ਕਮੈਂਟਸ 'ਚ ਗਾਲਾਂ ਕੱਢਣਗੇ, ਇਹ ਅਗਿਆਨੀ ਹੈ, ਇਹ ਭਰਮ ਫੈਲਾਉਣ ਵਾਲੇ ਨੇ, ਇਹ ਜਾਦੂਗਰ ਬਣਾ ਰਹੇ ਨੇ ਗੁਰੂ। ਉਹ ਇੱਕ ਦਿਨ ਇੱਕ ਲਿਖਦਾ ਕਿ ਰੱਬ ਨੂੰ ਇਹਨਾਂ ਨੇ ਬਾਜੀਗਰ ਬਣਾਤਾ। ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਨੇ ਬਣਾਇਆ। ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਵਾਂਗ ਉਤਾਰ ਥਮਿਓ ਪਸਾਰਾ, ਤਬ ਏਕੈ ਏਕੰ ਕਾਰਾ। ਮਹਾਰਾਜ ਜੀ ਨੇ ਕਿਹਾ ਬਾਜੀਗਰ ਡੰਕ ਵਜਾਈ, ਇਹ ਤੇ ਕੱਲਾ ਬਾਜੀਗਰ ਕਹਿੰਦੇ, ਕਬੀਰ ਜੀ ਕਹਿੰਦਾ ਉਹ ਡਮਰੂ ਵੀ ਵਜਾ ਦਿੱਤਾ। ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ। ਮੈਂ ਇੱਕ ਬੇਨਤੀ ਕਰਾਂਗਾ ਪਰਮੇਸ਼ਵਰ ਦੀ, ਇਹ ਤਾਂ ਹੋਵੇ ਕਿ ਅਸੀਂ ਕਹਾਂਗੇ ਇਹ ਤਾਂ ਮਿਥਿਹਾਸ ਹੈ, ਇਹ ਤਾਂ ਪੁਰਾਣ ਸੇ ਕਹਾਣੀ ਆਈ, ਇਹ ਪੁਰਾਣਿਕ ਹੈ, ਪਰ ਜਿਹਦੀ ਹੱਡ ਨਾਲ ਬੀਤੀ ਉਹ ਕਹਿ ਰਿਹਾ। ਅੱਜ ਜਿਹੜਾ ਸ਼ਬਦ ਤੁਸੀਂ